ਜੋ ਦਿਖਾਵੇਬਾਜ਼ ਮਨ ਹੁੰਦਾ ਹੈ, ਉਹ ਹੋਰਾਂ ਦੀ ਮਨਜ਼ੂਰੀ ਰਾਹੀਂ ਆਪਣੀ ਪੁਸ਼ਟੀ ਲੱਭਦਾ ਹੈ ਤੇ ਜੀਵਨ ਨੂੰ ਇੱਕ ਲਗਾਤਾਰ ਨਮਾਇਸ਼ ਬਣਾ ਦਿੰਦਾ ਹੈ, ਚੀਜ਼ਾਂ ਦੀ, ਰਿਸ਼ਤਿਆਂ ਦੀ। ਦਿਖਾਉਣ ਦੀ ਲੋੜ ਅੰਦਰਲੀ ਅਸੁਰੱਖਿਆ ਨੂੰ ਦਰਸਾਉਂਦੀ ਹੈ। ਇਹੋ ਜਿਹਾ ਜੀਵਨ ਜੋ ਸਿਰਫ ਬਾਹਰੀ ਤਾੜੀਆਂ ਲਈ ਜਿਉਂਦਾ ਜਾਂਦਾ ਹੈ, ਕਦੇ ਵੀ ਅੰਦਰਲੀ ਤਾਕਤ ਜਾਂ ਆਜ਼ਾਦੀ ਲਈ ਨਹੀਂ। ਅਸਲ ਵਿੱਚ, ਜੇ ਮੈਂ ਕੱਲ੍ਹ ਦੇ ਸੈਸ਼ਨ ਨਾਲ ਇਸ ਗੱਲ ਨੂੰ ਜੋੜ ਕੇ ਵੇਖਾਂ, ਤਾਂ ਮੈਂ ਉਸੇ ਵੇਲੇ ਹੀ ਰੋਸ਼ਨੀ ਮਿਲਣੀ ਸ਼ੁਰੂ ਹੋ ਗਈ ਸੀ, ਮਤਲਬ ਮੈਂ ਅੱਗੇ ਵਧ ਗਿਆ। ਇਹ ਗੱਲ ਮੈਨੂੰ ਕੱਲ੍ਹ ਦੇ ਸੈਸ਼ਨ ਤੋਂ ਵੀ ਸਮਝ ਆਈ। ਤੁਸੀਂ ਕਿਰਪਾ ਕਰਕੇ ਇਸ ਉੱਤੇ ਹੋਰ ਥੋੜ੍ਹਾ ਜਿਹਾ ਵਿਸਥਾਰ ਕਰ ਸਕੋ ਤਾਂ ਬਹੁਤ ਚੰਗਾ ਹੋਵੇਗਾ। ਇਹ ਸਿਰਫ ਦਿਖਾਵਾ ਹੈ, ਉਹੀ ਗੱਲ ਹੈ ਜੋ ਇਹ ਲਾਈਨ ਤੁਸੀਂ ਇੱਥੇ ਵੀ ਪਾਈ ਸੀ ਨਾ, ਵੇਖ ਮੇਰਾ ਨਵਾਂ ਕੁੱਤਾ, ਮਤਲਬ ਮੇਰਾ ਨਵਾਂ ਬੁਆਏਫ੍ਰੈਂਡ, ਉਹ ਹੇ, ਵੇਖ ਮੇਰੀ ਨਵੀਂ ਟਰੋਫੀ ਵਾਈਫ। ਮਤਲਬ ਇਹ ਸਾਰਾ ਕੁਝ ਆਮ ਤੌਰ ਤੇ ਮੈਨੂੰ ਆਪਣੇ ਆਪ ਤੇ ਲੱਗਦਾ ਹੈ ਸਰ ਕਿ ਚਾਰ ਪੰਜ ਸਾਲਾਂ 'ਚ ਇੱਕ ਦਿਨ ਆਉਂਦਾ ਹੈ ਜਦੋਂ ਅਸਲ ਵਿੱਚ ਇਹ ਰੈਫਲੈਕਸ਼ਨ ਮਿਲਦੀ ਹੈ, ਨਹੀਂ ਤਾਂ ਚਾਰ ਪੰਜ ਸਾਲ ਗੁਆਚ ਜਾਂਦੇ ਹਨ। ਜਦੋਂ ਕਿਸੇ ਚੀਜ਼ 'ਚ ਇਹ ਲੱਗਦਾ ਹੈ ਕਿ ਹਾਂ, ਤੁਸੀਂ ਅਸਲ ਨਹੀਂ ਹੋ, ਤੁਸੀਂ ਜੋ ਕਰ ਰਹੇ ਹੋ ਉਹ ਕਿਸੇ ਤਰੀਕੇ ਨਾਲ ਇਸ ਗੱਲ ਨਾਲ ਜੁੜਿਆ ਹੋਇਆ ਹੈ ਕਿ ਤੁਸੀਂ ਹੋਰਾਂ ਵਿੱਚ ਆਪਣਾ ਦਰਪਣ ਵੇਖਦੇ ਹੋ ਅਤੇ ਉਸੇ ਅਨੁਸਾਰ ਆਪਣੇ ਆਪ ਨੂੰ ਮੋੜ ਲੈਂਦੇ ਹੋ। ਪਰ ਇਹ ਗੱਲ ਕਦੇ-ਕਦੇ ਹੀ ਸਮਝ ਆਉਂਦੀ ਹੈ, ਅਸਲ ਪਵਿੱਤਰਤਾ ਨਹੀਂ ਮਿਲਦੀ।
ਜਦੋਂ ਇਹ ਗੱਲ ਸਮਝ ਆ ਜਾਵੇ ਤਾਂ ਉਸ ਨੂੰ ਫੜ ਲੈਣਾ ਚਾਹੀਦਾ ਹੈ। ਇਹ ਲਗਾਤਾਰ ਸਮਝਣ ਵਿੱਚ ਮਦਦ ਕਰਦੀ ਹੈ। ਉਹ ਵੀ ਚੀਜ਼ ਨੂੰ ਲਗਾਤਾਰ ਹੀ ਵੇਖਦੇ ਹਨ, ਪਰ ਸਾਨੂੰ ਕਦੇ ਕਦੇ ਵਿਚਕਾਰ ਚਮਕ ਕੇ ਦਿਖਾਈ ਦਿੰਦੀ ਹੈ, ਤਾਂ ਅਸੀਂ ਉਸ ਨੂੰ ਵੇਖਣਾ ਨਹੀਂ ਚਾਹੁੰਦੇ। ਅਸੀਂ ਅਜਿਹਾ ਨਾਟਕ ਕਰਦੇ ਹਾਂ ਕਿ ਅਜੇ ਨਹੀਂ, ਜਿਵੇਂ ਅਸੀਂ ਵੇਖਿਆ ਹੀ ਨਹੀਂ, ਜਾਂ ਤਾਂ ਸਮਝ ਲਿਆ, ਜਾਂ ਫਿਰ ਇਹ ਕਿ ਕੁਝ ਵੀ ਨਹੀਂ ਸੀ ਸਮਝਣ ਵਾਲਾ। ਇਹੋ ਜਿਹੀਆਂ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ ਨੇ। ਖੈਰ, ਜਦੋਂ ਉਹ ਚਮਕਣ ਤਾਂ ਉਸ ਗੱਲ ਨੂੰ ਫੜ ਕੇ ਬੈਠ ਜਾਣਾ ਚਾਹੀਦਾ ਹੈ। ਆ ਜਾਣਾ ਚਾਹੀਦਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਜੋ ਮੈਂ ਬੋਲਣਾ ਚਾਹਾਂਗਾ, ਪਰ ਬੋਲਣੀਆਂ ਨਹੀਂ ਚਾਹੀਦੀਆਂ।
ਇਸ ਤੇ ਸਾਈਨ ਕਰ ਦਿਆਂ?
ਕਰੋ ਪਲੀਜ਼ ਸਰ ਜੀ। ਧੰਨਵਾਦ ਸਰ ਜੀ।